ਤੁਸੀਂ ਦੇਖ ਰਹੇ ਹੋ DainikSavera. ਅੱਜ ਅੰਮ੍ਰਿਤਸਰ ਤੋਂ ਸਵਾਰ ਹੋ ਕੇ ਗੁਰਦਾਸਪੁਰ ਨੂੰ ਇੱਕ ਕਾਰ ਸਵਾਰ ਜਿਹੜੇ ਉਹ ਜਾ ਰਹੇ ਸਨ ਅਤੇ ਕੰਡਿਆਲ ਦੇ ਨਜ਼ਦੀਕ ਟਰੱਕ ਦੇ ਨਾਲ ਐਕਸੀਡੈਂਟ ਹੋ ਗਿਆ, ਜਿਨ੍ਹਾਂ ਨੂੰ ਅ, ਬਟਾਲਾ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਸਾਡੇ ਨਾਲ ਨੇ ਡਾਕਟਰ ਗੁਰਸ਼ਰਨ ਸਿੰਘ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਇਹ ਜਿਹੜਾ ਐਕਸੀਡੈਂਟ ਹੋਇਆ ਕਿੰਨਾ ਕੁ ਭਿਆਨਕ ਹੈ ਤੇ ਇਹਨਾਂ ਦਾ ਕਿਸ ਤਰ੍ਹਾਂ ਟ੍ਰੀਟਮੈਂਟ ਕੀਤਾ ਜਾਂਦਾ?
ਇਹ ਸਾਡੇ ਕੋਲ ਜੀ ਇੱਕ ਸੌ ਅੱਠ 'ਤੇ ਆਏ ਸੀ, ਐਂਬੂਲੈਂਸ ਲੈ ਕੇ ਆਈ ਸੀ। ਸਾਡੇ ਕੋਲ ਤਿੰਨ ਪੇਸ਼ੈਂਟ ਸੀ, ਜਿਹਦੇ ਵਿੱਚ ਇੱਕ ਫੀਮੇਲ ਪੇਸ਼ੈਂਟ ਸੀ ਅਤੇ ਦੋ ਬੱਚੀਆਂ ਸੀ। ਅਤੇ ਜਿਹੜੀ ਬੱਚੀ ਆ ਅਨਾਮਿਕਾ ਕੌਰ, ਅਨਾਮਿਕਾ, ਉਹਦੇ ਜਿੱਦਾਂ ਉਹਦੇ ਸਿੰਪਟਮ ਵਗੈਰਾ ਲੱਗ ਰਹੇ ਸੀ, ਸਾਈਨ ਐਂਡ ਸਿੰਪਟਮ, ਉਹ ਤੋਂ ਮਤਲਬ ਉਹਦੇ ਸਿਰ 'ਚ ਸੱਟ ਹੈਗੀ ਸੀ ਅਤੇ ਉਹ ਥੋੜ੍ਹੀ ਸੁਸਤ ਵੀ ਸੀ, ਉਹਦੇ ਬਲੀਡਿੰਗ ਵੀ ਨੱਕ ਤੋਂ ਹੋ ਰਹੀ ਸੀ। ਉਹਨੂੰ ਜਿਹੜੀ ਫਸਟ ਏਡ ਦੇ ਕੇ ਉਹਨੂੰ ਸੀ ਟੀ ਸਕੈਨ ਲਈ ਮਤਲਬ ਕਿਹਾ ਗਿਆ ਹੈ ਅਤੇ ਬਾਕੀ ਜਿਹੜੇ ਦੂਸਰੇ ਦੋ ਪੇਸ਼ੈਂਟ ਹੈ ਉਹਨਾਂ ਨੂੰ ਫਸਟ ਏਡ ਦਿੱਤੀ ਜਾ ਰਹੀ ਹੈ।
ਫਿਲਹਾਲ ਇਹ ਖਤਰੇ ਤੋਂ ਬਾਹਰ ਹੀ ਦੱਸੀ।
ਜਦੋਂ ਤੱਕ ਸੀ ਟੀ ਦੀ ਰਿਪੋਰਟ ਨਹੀਂ ਆਉਂਦੀ ਉਹ ਅਨਾਮਿਕਾ ਪੇਸ਼ੈਂਟ ਦੀ, ਉਦੋਂ ਤੱਕ ਨਹੀਂ ਕਹਿ ਸਕਦੇ।
ਸੋ ਦੇਖ ਸਕਦੇ ਹੋ ਕਿ ਡਾਕਟਰਾਂ ਵੱਲੋਂ ਜਿਹੜਾ ਉਹਨਾਂ ਦਾ ਪੇਸ਼ੈਂਟਾਂ ਦਾ ਜਿਹੜਾ ਇਲਾਜ ਕਰਕੇ ਤੇ ਬ- ਬਟਾਲਾ ਦੇ ਸਿਵਲ ਹਸਪਤਾਲ ਵਿੱਚ ਜਿਹੜਾ ਭਰਤੀ ਕਰਵਾਇਆ ਗਿਆ। ਕੈਮਰਾਮੈਨ ਸੁਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।
ਜੀ ਆਪਣਾ ਕੀ ਕਾਰਨ ਰਿਹਾ ਜੋ ਐਕਸੀਡੈਂਟ ਹੋਇਆ, ਕੀ ਕਾਰਨ?
ਨਰਮਾ ਸਿੰਘ। ਕੁਛ ਨਹੀਂ ਵੀਰ ਜੀ, ਅੱਗੇ ਬ੍ਰੇਕ ਮਾਰਤੀ ਤੇ ਪਿੱਛੋਂ ਗੱਡੀ ਲੱਗ ਗਈ ਨਾਲ।
ਕਿਹੜੀ ਗੱਡੀ ਚਲਾ ਰਹੇ ਸੀ?
ਟਿੱਪਰ ਚਲਾ ਰਹੇ।
ਕਿੱਥੋਂ ਆ ਰਹੇ ਸੀ?
ਹਾਂਜੀ, ਅੰਮ੍ਰਿਤਸਰ ਤੋਂ ਆ ਰਹੇ ਖਾਲੀ ਕਰਕੇ।
ਤੇ ਕੀ ਗੱਲ ਹੋਈ ਹੈ, ਐਕਸੀਡੈਂਟ ਦਾ ਕਾਰਨ ਕੀ?
ਅੱਗੇ ਕਾਰ ਦੀ ਬ੍ਰੇਕ ਵੱਜੀ ਆ ਤੇ ਪਿੱਛੋਂ ਗੱਡੀ।
ਭਾਈ, ਪਿੱਛੋਂ ਕਿ ਇਹ ਅ, ਅੰਮ੍ਰਿਤਸਰ ਮਾਲ ਲਾ ਕੇ ਆਣ ਡਿਆ ਵਾ ਪਿੱਛੋਂ ਮੜਾ।
ਕਿੱਥੋਂ ਆ ਰਹੇ ਸੀ?
ਅੰਮ੍ਰਿਤਸਰੋਂ ਮਾਰ ਲਾ ਕੇ ਆਉਂਦੇ ਕ੍ਰੈਸ਼ਰ ਤੋਂ।
ਕਿੱਥੇ ਜਾ ਰਹੇ?
ਕੀ ਅ, ਕੀ ਲਾ ਕੇ ਆਇਆ ਵਾ? ਇਹਦੀ ਉਹਦੀ ਪਰਚੀ ਵੀ, ਇਹਦੀ ਸਲਿੱਪ ਵੀ ਹੋਏ ਇਹਦੀ
ਕਿੱਥੇ ਜਾ ਰਹੇ?
ਹਾਂਜੀ।
ਕਿੱਥੇ ਜਾ ਰਹੇ?
ਉਹਦੇ ਕੋਲ।
ਆਹ ਪਠਾਨਕੋਟ ਖਾਲੀ।
ਪਰਚੀ ਹੈਗੀ ਕੋਈ ਮਾਲ ਦੀ?
ਹਾਂਜੀ ਹਾਂਜੀ।
ਮਾਲ ਦੀ ਪਹੁੰਚ ਲਿਆਂਦੀ ਨਾ?
ਹਾਂਜੀ ਹਾਂਜੀ।
ਨੰਬਰ ਹੈਗਾ ਟਰੱਕ ਦਾ ਅੱਗੇ ਪਿੱਛੇ?
ਹਾਂਜੀ ਹਾਂਜੀ।
ਕਿੱਥੇ ਪਲੇਟ ਦਿਖਾਈ ਜਾਂਦੀ ਆ ਰਹੀ?
ਉਹ ਪਲੇਟ ਉਹ ਵੀਰ ਜੀ ਨਾ ਟੁੱਟਾ, ਵੇਖ ਲਓ ਭਾਵੇਂ, ਉਹ ਪਿੱਛੇ ਪਲੇਟ ਲੱਗੀ ਆ।
ਤੁਸੀਂ ਦੇਖ ਰਹੇ ਹੋ DainikSavera. ਅੱਜ ਅੰਮ੍ਰਿਤਸਰ ਤੋਂ ਸਵਾਰ ਹੋ ਕੇ ਗੁਰਦਾਸਪੁਰ ਨੂੰ ਇੱਕ ਕਾਰ ਸਵਾਰ ਜਿਹੜੇ ਉਹ ਜਾ ਰਹੇ ਸਨ ਅਤੇ ਕੰਡਿਆਲ ਦੇ ਨਜ਼ਦੀਕ ਟਰੱਕ ਦੇ ਨਾਲ ਐਕਸੀਡੈਂਟ ਹੋ ਗਿਆ, ਜਿਨ੍ਹਾਂ ਨੂੰ ਅ, ਬਟਾਲਾ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਸਾਡੇ ਨਾਲ ਨੇ ਡਾਕਟਰ ਗੁਰਸ਼ਰਨ ਸਿੰਘ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਇਹ ਜਿਹੜਾ ਐਕਸੀਡੈਂਟ ਹੋਇਆ ਕਿੰਨਾ ਕੁ ਭਿਆਨਕ ਹੈ ਤੇ ਇਹਨਾਂ ਦਾ ਕਿਸ ਤਰ੍ਹਾਂ ਟ੍ਰੀਟਮੈਂਟ ਕੀਤਾ ਜਾਂਦਾ?
ਇਹ ਸਾਡੇ ਕੋਲ ਜੀ ਇੱਕ ਸੌ ਅੱਠ 'ਤੇ ਆਏ ਸੀ, ਐਂਬੂਲੈਂਸ ਲੈ ਕੇ ਆਈ ਸੀ। ਸਾਡੇ ਕੋਲ ਤਿੰਨ ਪੇਸ਼ੈਂਟ ਸੀ, ਜਿਹਦੇ ਵਿੱਚ ਇੱਕ ਫੀਮੇਲ ਪੇਸ਼ੈਂਟ ਸੀ ਅਤੇ ਦੋ ਬੱਚੀਆਂ ਸੀ। ਅਤੇ ਜਿਹੜੀ ਬੱਚੀ ਆ ਅਨਾਮਿਕਾ ਕੌਰ, ਅਨਾਮਿਕਾ, ਉਹਦੇ ਜਿੱਦਾਂ ਉਹਦੇ ਸਿੰਪਟਮ ਵਗੈਰਾ ਲੱਗ ਰਹੇ ਸੀ, ਸਾਈਨ ਐਂਡ ਸਿੰਪਟਮ, ਉਹ ਤੋਂ ਮਤਲਬ ਉਹਦੇ ਸਿਰ 'ਚ ਸੱਟ ਹੈਗੀ ਸੀ ਅਤੇ ਉਹ ਥੋੜ੍ਹੀ ਸੁਸਤ ਵੀ ਸੀ, ਉਹਦੇ ਬਲੀਡਿੰਗ ਵੀ ਨੱਕ ਤੋਂ ਹੋ ਰਹੀ ਸੀ। ਉਹਨੂੰ ਜਿਹੜੀ ਫਸਟ ਏਡ ਦੇ ਕੇ ਉਹਨੂੰ ਸੀ ਟੀ ਸਕੈਨ ਲਈ ਅ, ਮਤਲਬ ਕਿਹਾ ਗਿਆ ਹੈ ਤੇ ਬਾਕੀ ਜਿਹੜੇ ਦੂਸਰੇ ਦੋ ਪੇਸ਼ੈਂਟ ਹੈ, ਉਹਨਾਂ ਨੂੰ ਫਸਟ ਏਡ ਦਿੱਤੀ ਜਾ ਰਹੀ ਹੈ।
ਫਿਲਹਾਲ ਇਹ ਖਤਰੇ ਤੋਂ ਬਾਹਰ ਹੀ ਦੱਸੀ।
ਅ, ਜਦੋਂ ਤੱਕ ਸੀਟੀ ਦੀ ਰਿਪੋਰਟ ਨਹੀਂ ਆਉਂਦੀ, ਉਹ ਅਨਾਮਿਕਾ ਪੇਸ਼ੈਂਟ ਦੀ, ਉਦੋਂ ਤੱਕ ਨਹੀਂ ਕਹਿ ਸਕਦੇ।
ਸੋ ਦੇਖ ਸਕਦੇ ਹੋ ਕਿ ਡਾਕਟਰਾਂ ਵੱਲੋਂ ਜਿਹੜਾ ਉਹਨਾਂ ਦਾ ਪੇਸ਼ੈਂਟਾਂ ਦਾ ਜਿਹੜਾ ਇਲਾਜ ਕਰਕੇ ਤੇ ਬ- ਬਟਾਲਾ ਦੇ ਸਿਵਲ ਹਸਪਤਾਲ ਵਿੱਚ ਜਿਹੜਾ ਭਰਤੀ ਕਰਵਾਇਆ ਗਿਆ। ਕੈਮਰਾਮੈਨ ਸੁਨੀ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।